ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਲਵਾਓ ਨਾਰਾ। ਹਾਂ, ਹਾਂ।
ਬਾਈ ਜੀ, ਲਾਈਵ।
ਅੱਛਾ, ਕੀ ਨਾਮ ਹੈ?
ਮੇਰਾ ਨਾਮ ਸੰਜੇ ਖਾਨ ਹੈ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ? ਕਿਹੜੀਆਂ ਮੁੱਖ ਮੰਗਾਂ ਹੈ?
ਮੈਂ PRTC ਪਨਬੱਸ ਕੰਟਰੈਕਟ ਵਰਕਰ ਯੂਨੀਅਨ 2511 ਦਾ ਸਲਾਹਕਾਰ ਹਾਂ ਜੀ, ਪਟਿਆਲਾ ਡਿਪੂ ਦਾ। ਤੇ ਜਨਾਬ, ਸਾਡੀਆਂ ਮੰਗਾਂ ਸਿਰਫ ਇਹੀ ਨੇ ਕਿ ਪਿਛਲੀਆਂ ਸਰਕਾਰਾਂ ਨਾਲ ਵੀ ਅਸੀਂ ਲੜਦੇ ਰਹੇ ਹਾਂ। ਪਿਛਲੀਆਂ ਸਰਕਾਰਾਂ ਤੋਂ ਵੀ ਮੰਗਾਂ ਕਰਦੇ ਰਹੇ ਹਾਂ ਕਿ ਸਾਨੂੰ ਪੱਕੇ ਕਰੋ, ਸਾਡੇ ਮਹਿਕਮੇ ਚੋਂ ਠੇਕੇਦਾਰ ਨੂੰ ਕੱਢ ਦਿਓ, ਮਹਿਕਮੇ ਦੀਆਂ ਗੱਡੀਆਂ ਪਾਓ, ਮਹਿਕਮੇ ਨੂੰ ਵਾਧੇ ਵਾਲੇ ਪਾਸੋਂ ਲੈ ਕੇ ਜਾਣ ਵਾਸਤੇ ਸਾਡੀਆਂ ਸਲਾਹਾਂ ਲਓ। ਪਰ ਜਦੋਂ ਇਹ ਸਰਕਾਰ ਨੇ, ਚਲੋ ਕਾਂਗਰਸ ਸਰਕਾਰ ਸੀ, ਤੇ ਕਾਂਗਰਸ ਸਰਕਾਰ ਦੇ ਵੇਲੇ ਅਸੀਂ ਸਰਕਾਰ ਦਾ ਵਿਰੋਧ ਕਰਦੇ ਸੀ, ਤੇ ਇਹ ਸਰਕਾਰ ਜਦੋਂ ਅਸੀਂ ਹੜਤਾਲ ਕਰਦੇ ਸੀ ਤੇ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਜਿਹੜੇ ਅੱਜ ਹੈਗੇ ਨੇ, ਇਹ ਸਰਕਾਰ ਦੇ ਨੁਮਾਇੰਦੇ ਨੇ, ਸਾਡੇ ਧਰਨਿਆਂ ਦੇ ਵਿੱਚ ਆਉਂਦੇ ਸੀ। ਇਹ ਕਹਿੰਦੇ ਸੀ ਵੀ ਸਾਡੀ ਸਰਕਾਰ ਬਣਾਓ, ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਤੁਹਾਨੂੰ ਪੱਕੇ ਵੀ ਕਰਾਂਗੇ। ਪਰ ਜਦੋਂ ਇਹ ਸਰਕਾਰ ਬਣ ਗਈ ਤਾਂ ਇਹ ਸਾਡੀਆਂ ਸਾਰੀਆਂ ਮੰਗਾਂ, ਜਿਹੜੇ ਸਾਡੇ ਨਾਲ ਵਾਅਦੇ ਕੀਤੇ, ਸਾਰਾ ਕੁਝ ਭੁੱਲ ਗਏ ਨੇ।
ਸਾਡੀਆਂ ਮੇਨ ਮੰਗਾਂ ਇਹ ਨੇ ਕਿ ਸਾਡੇ ਮਹਿਕਮੇ ਨੂੰ ਅੱਗੇ ਵਧਾਉਣ ਦੇ ਲਈ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਫ਼ਰ ਫ੍ਰੀ ਕੀਤਾ ਗਿਆ, ਸਾਡੇ ਮਹਿਕਮੇ ਦੇ ਵਿੱਚ 10,000 ਨਵੀਂ ਬੱਸ ਪਾਈ ਜਾਵੇ, ਸਰਕਾਰ ਦੀ ਬੱਸ ਪਾਈ ਜਾਵੇ ਤੇ ਸਾਰੇ ਮੁਲਾਜ਼ਮਾਂ ਨੂੰ ਜਿਹੜੇ ਕੰਟਰੈਕਟ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਜਿਹੜੇ ਆਊਟਸੋਰਸ ਤੇ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਤੇ ਠੇਕੇਦਾਰ ਨੂੰ ਮਹਿਕਮੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਕਿਉਂਕਿ ਜਿਹੜਾ ਠੇਕੇਦਾਰ ਹੈ ਇਹ ਕੈਂਸਰ ਦੀ ਬਿਮਾਰੀ ਨਾਲੋਂ ਵੀ ਐਡਾ ਖਤਰਨਾਕ ਰੋਗ ਹੈ, ਕੈਂਸਰ ਦੀ ਬਿਮਾਰੀ ਨਾਲੋਂ। ਠੇਕੇਦਾਰ ਦੇ ਰਹਿੰਦੇ ਹੋਏ ਸਾਡਾ ਜੀਵਨ ਅਸਲ ਦੇ ਵਿੱਚ ਸਹੀ ਨਹੀਂ ਚੱਲ ਸਕਦਾ, ਸਾਡੀ ਨੌਕਰੀ ਸਹੀ ਨਹੀਂ ਚੱਲ ਸਕਦੀ। ਠੇਕੇਦਾਰ ਦੀ ਨੌਕਰੀ ਦੇ ਵਿੱਚ ਬਹੁਤ ਜ਼ਿਆਦਾ ਕੰਡੀਸ਼ਨਾਂ ਨੇ ਕਿ ਤੁਸੀਂ ਐਦਾਂ ਨਹੀਂ ਕਰ ਸਕਦੇ, ਤੁਸੀਂ ਧਰਨਾ ਨਹੀਂ ਲਾ ਸਕਦੇ, ਤੁਹਾਡੀਆਂ ਦੋ ਰਿਪੋਰਟਾਂ ਤਿੰਨ ਰਿਪੋਰਟਾਂ ਹੋ ਗਈਆਂ, ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ। ਸੋ ਗਲਤੀ ਹਰੇਕ ਇਨਸਾਨ ਤੋਂ ਹੋ ਜਾਂਦੀ ਹੁੰਦੀ ਹੈ। ਉਹ ਮਹਿਕਮੇ ਦੇ ਵਿੱਚ ਜਿਹੜੀ ਹੈ ਸਰਾਸਰ ਧੱਕੇਸ਼ਾਹੀ ਆ ਕੱਚੇ ਮੁਲਾਜ਼ਮਾਂ ਦੇ ਨਾਲ। ਸਾਡੀ ਮੰਗ ਇਹ ਆ ਕਿ ਠੇਕੇਦਾਰ ਨੂੰ ਬਾਹਰ ਕੱਢ ਦਿਓ, ਕੰਟਰੈਕਟ ਦੇ ਮੁਲਾਜ਼ਮਾਂ ਨੂੰ ਪੱਕੇ ਕਰ ਦਿਓ, ਜਿਹੜੇ ਆਊਟਸੋਰਸ ਤੇ ਨੇ ਉਹਨਾਂ ਨੂੰ ਮਹਿਕਮੇ ਦੇ ਅੰਡਰ ਕੰਟਰੈਕਟ ਤੇ ਕਰੋ। ਬਰਾਬਰ ਕੰਮ ਬਰਾਬਰ ਤਨਖਾਹ ਦਾ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਉਹਨੂੰ ਲਾਗੂ ਕਰੋ। ਸਾਰੇ ਮੁਲਾਜ਼ਮਾਂ ਦੀ ਤਨਖਾਹ ਇਕਸਾਰਤਾ ਕਰੋ। ਸਾਡੇ ਮਹਿਕਮੇ ਦੇ ਵਿੱਚ ਤਿੰਨ ਚਾਰ ਪ੍ਰਕਾਰ ਦੀਆਂ ਤਨਖਾਹਾਂ ਨੇ। ਕਈਆਂ ਨੂੰ 9000 ਤਨਖਾਹ ਮਿਲਦੀ ਹੈ, ਕਈਆਂ ਨੂੰ 14,000 ਤਨਖਾਹ ਮਿਲਦੀ ਹੈ, ਕਈਆਂ ਨੂੰ 18,000 ਤਨਖਾਹ ਮਿਲਦੀ ਹੈ ਤੇ ਜਿਹੜੇ ਰੈਗੂਲਰ ਨੇ ਉਹਨਾਂ ਦੀ 50,000 ਦੇ ਪਲੱਸ ਹੈ ਤਨਖਾਹ। ਕਿਰਪਾ ਕਰਕੇ ਸਾਡੀ ਇਹੀ ਮੰਗ ਹੈ ਸਰਕਾਰ ਨੂੰ, ਅਸੀਂ ਧਰਨੇ ਮੁਜ਼ਾਹਰੇ ਨਹੀਂ ਲਾਉਣਾ ਚਾਹੁੰਦੇ। ਧਰਨੇ ਮੁਜ਼ਾਹਰੇ ਜੇ ਅਸੀਂ ਦੁਖੀ ਹਾਂ, ਅਸੀਂ ਤਾਂ ਲਾਉਂਦੇ ਹਾਂ, ਸਰਕਾਰ ਸਾਡੀ ਮੰਗ ਨੂੰ ਨਹੀਂ ਗੌਰਦੀ। ਸਰਕਾਰ ਸਾਡੀਆਂ ਮੰਗਾਂ ਨੂੰ ਮੰਨ ਵੀ ਗਈ, ਸਰਕਾਰ ਨੇ ਲੈਟਰ ਵੀ ਜਾਰੀ ਕਰਤਾ ਤੇ ਸਾਡਾ ਮੈਨੇਜਮੈਂਟ ਨਹੀਂ ਸੁਣਦੀ।
ਕਾਰਨ ਕੀ ਮੰਨਦੇ ਹੋ? ਅਕਸਰ ਦੇਖਿਆ ਜਾਂਦਾ ਧਰਨਾ ਪ੍ਰਦਰਸ਼ਨ ਕਰਦੇ ਆ ਕਰਮਚਾਰੀ, ਆ ਕੇ ਤੇ ਲੋਲੀਪੌਪ ਦੇ ਜਾਂਦੇ ਆ, ਲੇਕਿਨ ਉਹ ਸੁਣਵਾਈ ਨਹੀਂ ਹੁੰਦੀ ਹੈ, ਧਰਨਾ ਖਤਮ ਕਰ ਦਿੱਤਾ ਜਾਂਦਾ। ਹੁਣ ਕੀ ਰਣਨੀਤੀ?
ਧਰਨੇ ਜਦੋਂ ਅਸੀਂ ਲਾਉਂਦੇ ਆ ਤਾਂ ਸਾਨੂੰ ਸਰਕਾਰ ਵੱਲੋਂ ਮੀਟਿੰਗ ਵਾਸਤੇ ਸੱਦਿਆ ਜਾਂਦਾ। ਜਦੋਂ ਅਸੀਂ ਮੁੱਖ ਮੰਤਰੀ ਦਾ ਘਿਰਾਓ ਕਰਨਾ ਹੁੰਦਾ, ਘੱਟੋ ਘੱਟ 7 ਤੋਂ 8 ਵਾਰੀ ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਕੇ ਭੱਜ ਗਏ ਨੇ, ਮੀਟਿੰਗ ਨਹੀਂ ਕੀਤੀ। ਦੋ ਤਿੰਨ ਵਾਰ ਮੀਟਿੰਗ ਕੀਤੀ ਹੈ, ਉਦੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇੱਕ ਵਾਰ ਮੀਟਿੰਗ ਕੀਤੀ ਮੁੱਖ ਮੰਤਰੀ ਸਾਹਿਬ ਨੇ ਜਲੰਧਰ, ਉਦੋਂ ਕਿਹਾ ਕਿ ਤੁਹਾਨੂੰ ਮਹੀਨੇ ਦੇ ਅੰਦਰ ਅੰਦਰ ਤੁਹਾਡੀ ਪਾਲਿਸੀ ਬਣਾ ਕੇ ਤੁਹਾਨੂੰ ਕਿਸੇ ਐਕਟ ਦੇ ਵਿੱਚ ਲਿਆ ਕੇ ਤੁਹਾਨੂੰ ਪੱਕੇ ਕਰਾਂਗੇ, ਉਹ ਵੀ ਠੰਡੇ ਬਸਤੇ ਪਾਤੀ। ਫਿਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਬ ਕਮੇਟੀ ਬਣਾਵਾਂਗੇ, ਸਬ ਕਮੇਟੀ ਦੇ ਨਾਲ ਸਾਡੀ ਮੀਟਿੰਗ ਕਰਾਈ, ਦੋ ਮੀਟਿੰਗਾਂ ਕਰਾਈਆਂ, ਤੀਜੀ ਵਾਰ ਸਬ ਕਮੇਟੀ ਨਾਲ ਮੀਟਿੰਗ ਨਹੀਂ, ਉਹ ਵੀ ਠੰਡੇ ਬਸਤੇ ਪਾਤੀ। ਟਰਾਂਸਪੋਰਟ ਮੰਤਰੀ ਦੇ ਸਾਹਿਬ ਨਾਲ ਘੱਟੋ ਘੱਟ ਸਾਡੀਆਂ 35 ਤੋਂ 40 ਮੀਟਿੰਗਾਂ ਹੋ ਚੁੱਕੀਆਂ ਨੇ। ਟਰਾਂਸਪੋਰਟ ਮੰਤਰੀ ਸਾਹਿਬ ਕਹਿੰਦੇ ਤੁਹਾਡਾ ਕੰਮ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ, ਲਾਰੇ ਤੇ ਲਾਰਾ ਲਾ ਰਹੇ ਆ ਤੇ ਸਾਡਾ ਕੰਮ ਨਹੀਂ ਕਰ ਰਹੇ। ਚਾਹੁੰਦੇ ਪਤਾ ਨਹੀਂ ਕੀ ਆ ਇਹ।
ਕਾਰਨ ਕੀ ਮੰਨਦੇ ਹੋ, ਕਾਰਨ?
ਕਾਰਨ ਸਰਕਾਰ ਸਿਰਫ ਸਰਕਾਰ ਕੋਲ ਪੈਸਾ ਹੈ ਨਹੀਂ, ਸਰਕਾਰ ਬਿਲਕੁਲ ਵੀ ਦੇਣਾ ਨਹੀਂ ਚਾਹੁੰਦੀ। ਦਿੱਲੀ ਵਾਲੇ ਤੇ ਲੁਟਾ ਰੱਖਿਆ, ਦਿੱਲੀ ਦੇ ਲੋਕ ਉਰੇ ਲਾਤੇ, ਪੂਰਾ ਦਿੱਲੀ ਨੇ ਲੁੱਟ ਖਸੁੱਟ ਕਰ ਰੱਖੀ ਆ। ਪਹਿਲਾਂ ਤਾਂ ਦਿੱਲੀ ਨਹੀਂ ਸਾਡਾ ਪੰਜਾਬ ਨੂੰ ਲੋਟ ਆਉਣ ਦੇ ਰਹੀ। ਜੇ ਪੰਜਾਬ ਲੋਟ ਆਊਗਾ ਤਾਂ ਸਾਡੇ ਲੀਡਰਾਂ ਦੀ ਇਮਾਨਦਾਰੀ ਨਾਲ ਲੋਟ ਆਊਗਾ। ਲੀਡਰਾਂ ਨੇ ਇੰਨਾ ਪੈਸਾ ਇਕੱਠਾ ਕਰ ਲਿਆ, ਘਰ ਐਡੇ ਐਡੇ ਵੱਡੇ ਬਣਾ ਲਏ। ਕਿਰਪਾ ਕਰਕੇ ਸਾਡੀਆਂ ਨੌਕਰੀਆਂ ਵੱਲ ਧਿਆਨ ਦੇਣ, ਸਾਡੇ ਪਰਿਵਾਰਾਂ ਵੱਲ ਧਿਆਨ ਦੇਣ, ਸਾਡੇ ਫਿਊਚਰ ਵੱਲ ਧਿਆਨ ਦੇਣ।
ਕੀ ਨਾਮ ਹੈ ਸਰ?
ਮੇਰਾ ਨਾਮ ਸੁਲਤਾਨ ਸਿੰਘ ਹੈ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਰ, ਸਾਡੀਆਂ ਮੰਗਾਂ ਉਹੀ ਨੇ ਜੋ ਅਸੀਂ ਜਦੋਂ ਦੀ ਸਰਕਾਰ ਬਣੀ ਹੈ ਜਾਂ ਸਰਕਾਰ ਬਣਨ ਤੋਂ ਦੂਜੀਆਂ ਸਰਕਾਰਾਂ ਦੇ ਵੇਲੇ ਤੋਂ ਹੀ ਅਸੀਂ ਆਪਣੀਆਂ ਮੰਗਾਂ, ਜਿਵੇਂ ਕੱਚੇ ਮੁਲਾਜ਼ਮ ਪੱਕੇ ਕਰੋ, ਠੇਕੇਦਾਰੀ ਸਿਸਟਮ ਹੈ ਜਿਹੜੀ ਠੇਕੇਦਾਰਾਂ ਦੁਆਰਾ ਲੁੱਟ ਕੀਤੀ ਜਾ ਰਹੀ ਹੈ, ਵੀ ਉਹਨੂੰ ਬੰਦ ਕਰੋ ਠੇਕੇਦਾਰੀ ਸਿਸਟਮ ਨੂੰ, ਕਿਲੋਮੀਟਰ ਸਕੀਮ ਜਿਹੜੀਆਂ ਵਿਭਾਗ ਦੇ ਵਿੱਚ ਬੱਸਾਂ ਪਾਣੀਆਂ ਬੰਦ ਕਰੋ, ਵਿਭਾਗ ਦੀਆਂ ਨਿੱਜੀ ਮਾਲਕੀ ਵਾਲੀਆਂ ਬੱਸਾਂ ਪਾਈਆਂ ਜਾਣ। ਇਹ ਸਾਡੀਆਂ ਮੰਗਾਂ ਨੇ ਜਿਹੜੀਆਂ।
ਤੇ ਕੀ ਲੱਗਦਾ ਹੈ, ਪੰਜਾਬ ਪਨਬੱਸ ਤੇ ਪੀਆਰਟੀਸੀ ਪੰਜਾਬ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ, ਲੇਕਿਨ ਸੁਣਵਾਈ ਨਹੀਂ ਹੋ ਰਹੀ ਹੈ, ਕਾਰਨ ਕੀ ਮੰਨਦੇ ਹੋ?
ਦੇਖੋ, ਇੱਥੇ ਸਿੱਧਾ ਸਿੱਧਾ ਕਾਰਨ, ਸਿੱਧੇ ਦੋਸ਼ ਅਸੀਂ ਤਾਂ ਸਰਕਾਰ ਤੇ ਲਾਵਾਂਗੇ। ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ। ਸਾਡੇ ਵੱਲੋਂ ਜਦੋਂ ਵੀ ਕੋਈ ਪ੍ਰੋਟੈਸਟ ਕੀਤਾ ਜਾਂਦਾ ਹੈ ਜਾਂ ਕੋਈ ਮੀਟਿੰਗਾਂ ਕੀਤੀਆਂ ਜਾਂਦੀਆਂ ਹੈ, ਸਰਕਾਰ ਦੇ ਨਾਲ ਮੀਟਿੰਗ ਮਿਲਦੀ ਹੈ, ਤਾਂ ਸਾਨੂੰ ਹਰ ਵਾਰ ਭਰੋਸਾ ਦਿੱਤਾ ਜਾਂਦਾ ਤੇ ਸਮਾਂਬੱਧ ਕੀਤਾ ਜਾਂਦਾ ਵੀ ਇੰਨੇ ਸਮੇਂ ਦੇ ਵਿੱਚ ਵੀ ਤੁਹਾਡਾ ਜਿਹੜਾ ਹੱਲ ਹੈ ਉਹ ਕਰ ਦਾਂਗੇ, ਜਿਹੜੀ ਪਾਲਿਸੀ ਤੁਹਾਡੀ ਆ। ਕਦੇ ਕਹਿ ਦਿੰਦੇ ਨੇ ਵਿੱਤ ਵਿਭਾਗ ਕੋਲ ਪਈ ਹੈ, ਕਦੇ ਪਰਸੋਨਲ ਕੋਲ ਪਈ ਹੈ, ਕਦੇ ਟਰਾਂਸਪੋਰਟ ਮੰਤਰੀ ਕੋਲ ਪਈ ਹੈ। ਮਤਲਬ ਕਿ ਸਮਾਂ ਟਪਾਇਆ ਜਾ ਰਿਹਾ ਹੈ। ਸਾਨੂੰ ਮਜਬੂਰ ਹੋ ਕੇ ਫਿਰ ਦੁਬਾਰਾ ਸੰਘਰਸ਼ ਦੇ ਰਾਹ ਤੇ ਤੁਰਨਾ ਪਿਆ।
ਮੁੱਖ ਮੰਗਾਂ ਕਿਹੜੀਆਂ ਤੁਹਾਡੀਆਂ?
ਮੁੱਖ ਮੰਗਾਂ ਨੇ ਸਾਡੀਆਂ ਜੀ, ਜਿਹੜੇ ਸਾਡੇ ਕੰਟਰੈਕਟ ਵਾਲੇ ਸਾਥੀ ਨੇ, ਜੋ ਸਿੱਧੇ ਠੇਕੇ ਤੇ ਨੇ ਮਹਿਕਮੇ ਦੇ, ਉਹਨਾਂ ਨੂੰ ਪੱਕੇ ਕੀਤਾ ਜਾਵੇ, ਆਊਟਸੋਰਸ ਸਿਸਟਮ ਜਿਹੜਾ ਖਤਮ ਕੀਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਕਿਲੋਮੀਟਰ ਸਕੀਮ ਬੱਸਾਂ ਪਾਉਣੀਆਂ ਬੰਦ ਕੀਤੀਆਂ ਜਾਣ ਤੇ ਜਿਹੜੇ ਕੁਝ ਸਾਡੇ ਸਾਥੀ ਜਿਹੜੇ ਨਜਾਇਜ਼ ਕੰਡੀਸ਼ਨਾਂ ਲਾ ਕੇ ਰਿਪੋਰਟਾਂ ਕਰਕੇ ਉਹ ਕੱਢੇ ਹੋਏ ਨੇ, ਉਹਨਾਂ ਨੂੰ ਇੱਕ ਮੌਕੇ ਤੇ ਬਹਾਲ ਕੀਤਾ ਜਾਵੇ।
ਅੱਜ ਕੋਈ ਮੀਟਿੰਗ ਹੋਈ ਤੁਹਾਡੀ ਪ੍ਰਸ਼ਾਸਨ ਨਾਲ ਕੋਈ?
ਨਹੀਂ, ਪ੍ਰਸ਼ਾਸਨ ਨਾਲ ਹਾਲੇ ਸਾਡੀ ਕੋਈ ਮੀਟਿੰਗ ਨਹੀਂ ਹੋਈ ਜੀ। ਹਾਲੇ ਅਸੀਂ ਤਾਂ ਆਪਣੇ ਸੰਘਰਸ਼ ਤੇ ਬੈਠੇ ਹਾਂ।
ਤੇ ਕਿੰਨੇ ਵਜੇ ਤੱਕ ਚੱਲੇਗਾ ਪ੍ਰਦਰਸ਼ਨ?
ਇਹ ਪ੍ਰਦਰਸ਼ਨ ਸਾਡਾ 3 ਦਿਨ ਦਾ ਜੀ। ਅੱਜ 9 ਤਰੀਕ ਤੋਂ ਲੈ ਕੇ 11 ਤਰੀਕ ਤੱਕ ਦਾ ਸਾਡਾ 3 ਦਿਨਾਂ ਦੀ ਮੁਕੰਮਲ।
ਪੰਜਾਬ ਤੇ ਬੰਦ ਹੈ ਕਿ ਸਿਰਫ ਕੱਲਾ ਪਟਿਆਲਾ?
ਨਹੀਂ, ਪੂਰਾ ਪੰਜਾਬ ਭਰ ਦੇ ਪੰਜਾਬ ਰੋਡਵੇਜ, ਪਨਬੱਸ ਤੇ ਪੀਆਰਟੀਸੀ ਦੇ ਜਿੰਨੇ ਵੀ ਡਿਪੂ ਨੇ, 27 ਪਲੱਸ ਦੋ ਸਬ ਡਿਪੂ ਨੇ, 29 ਡਿਪੂ ਬੰਦ ਨੇ ਸਾਰੇ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ 'ਤੇ ਅਗਰ ਨਾ ਸੁਣਵਾਈ ਹੋਈ ਤਾਂ?
ਸੁਣਵਾਈ ਨਹੀਂ ਹੁੰਦੀ ਜੇ ਸਾਡੀ 3 ਦਿਨਾਂ ਦੇ ਵਿੱਚ, ਤਾਂ 3 ਦਿਨਾਂ ਤੋਂ ਬਾਅਦ ਫਿਰ ਜਿਹੜੀ ਸਾਡੀ ਇਹ 3 ਦਿਨਾਂ ਦੀ ਹੜਤਾਲ ਹੈ, ਸਾਨੂੰ ਅਣਮਿੱਥੇ ਸਮੇਂ ਦੇ ਵਿੱਚ ਤਬਦੀਲ ਕਰਨੀ ਪਏਗੀ।